ਸ਼ਾਹ ਅੱਖਾਂ ਪੱਠਾ ਬਾਈ, ਪਿਛਲੇ ਸਾਲ ਵਾਲਾ ਆ ਬਾਈ। ਪੁੰਨੂ ਵਾਲੇ ਕਬੂਤਰ ਕਰੋ ਸ਼ੌਂਕ। ਆ ਹਰੀਆਂ ਅੱਖਾਂ ਦੀ ਕਬੂਤਰੀ ਆ ਬਾਈ, ਆ ਖੱਟੀਆਂ ਵਾਲਾ ਕਬੂਤਰ ਆ। ਫਰਿੱਜ ਜਿੱਤਿਆ ਬਾਈ ਮੁੰਡਾ ਪਿੰਡ ਪੱਕੇ ਤੋਂ। Hanji ਮਿਤਰੋ, ਕੀ ਹਾਲ ਚਾਲ ਆ ਬਾਈ? ਹੋਰ ਬਾਈ ਜਾਨਵਰ, ਘਰ ਪਰਿਵਾਰ ਕਿੱਦਾਂ ਸਾਰੇ ਭਰਾਵਾਂ ਦੇ? ਬਈ ਅੱਜ ਆਪਾਂ ਪਿੰਡ ਆਪਣੇ 'ਚ ਹੀ ਬਾਈ ਕਬੂਤਰ ਵਿਖਾਉਣ ਲੱਗੇ ਆ, ਜੱਸੀ ਭਾਂਗਰ ਤੇ ਜਿੱਤੇ ਕਬੂਤਰ ਵਿਖਾਉਣੇ ਆ ਬਾਈ ਦੇ ਤੇ ਉਹਨਾਂ ਦੇ ਮਾਂ ਪਿਓ ਵਿਖਾਉਣੇ ਆ ਵੱਡੇ ਕਬੂਤਰ। ਆ ਜਾਓ ਬਾਈ। ਆ ਬਾਈ ਮੁੰਡੇ ਨੇ ਕੋਠੀ ਪਾਈ ਆ, ਪਾਈ ਮੈਂ ਹੀ ਆ ਵੈਸੇ, ਮਿਸਤਰੀ ਦਾ ਕੰਮ ਵੀ ਕਰਦਾ ਮੈਂ।
ਜੇ ਕਿਸੇ ਨੇ ਕਰਾਉਣਾ ਤਾਂ ਫਿਰ ਸੰਪਰਕ ਕਰ ਲਿਓ।
ਹਾਂ, ਜੇ ਕਿਸੇ ਨੇ ਮੇਰੇ ਬਾਈ ਘਰ ਪਵਾਉਣਾ ਸਾਡੇ ਤੋਂ ਤੇ ਜਾਂ ਢਵਾਉਣਾ ਕਿਸੇ ਨੇ, ਤੇ ਸਾਡੇ ਨਾਲ ਸੰਪਰਕ ਕਰੋ। ਤੇ ਆਹ ਮੁੰਡੇ ਦਾ ਦੇਖੋ ਬਾਈ ਸੈਟਅਪ। ਆਹ ਫਰਿੱਜ ਜਿੱਤੀ ਆ ਬਈ ਮੁੰਡੇ ਨੇ, ਆਹੀ ਜਿੱਤੀ ਆ ਨਾ ਇਹ? ਆਹ ਆਹ ਫਰਿੱਜ ਜਿੱਤੀ ਆ ਬਈ, ਲਿਖਿਆ ਵੀ ਆ, ਚੱਕੀ ਮਾੜਾ ਜਿਹਾ। ਆਹ ਫਰਿੱਜ ਜਿੱਤਿਆ ਬਈ ਮੁੰਡਾ ਪਿੰਡ ਪੱਕੇ ਤੋਂ।
ਅੱਗੋਂ ਲੈ ਕੇ ਜਾਊਂਗਾ, ਪਤਾ ਮੈਨੂੰ।
Hanji ਮਿੱਤਰੋ, ਬਈ ਜੱਸੀ ਕੋਲੇ ਹੈਗੇ ਆ ਚਾਰ ਤੋਂ ਪੰਜ ਖੁੱਡੇ ਹੈਗੇ ਆ ਤੇ ਪਹਿਲੇ ਖੁੱਡੇ ਦਾ ਆਪਾਂ ਸ਼ੌਂਕ ਕਰਾਉਣ ਲੱਗੇ ਆ ਬਾਈ। ਆ ਜਾਓ ਫੜ ਚੱਲ ਯਾਰ ਵਿਖਾ ਚੰਗਾ, ਇੱਧਰ ਆ, ਹੱਥ ਮਾਰਦੀ। ਆਹ ਦੱਸ ਕਬੂਤਰੀ ਦੀ ਇਹਦੀ ਹਿਸਟਰੀ ਕੀ ਆ ਤੇ ਕੀ ਨਹੀਂ ਇਹ।
ਤੇ ਬਈ ਯਾਰ ਪੁੰਨੂ ਆਇਆ ਜੋ ਆ, ਹਰੀਆਂ ਅੱਖਾਂ ਦੀ ਕਬੂਤਰੀ ਹੈ ਤੇ ਬਈ ਕਾਂਤੇ ਕੇ ਘਰੋਂ ਆਇਆ ਜੋੜਾ ਜੀ ਉਹ।
ਇਹ ਜੋੜਾ ਹੀ ਆਇਆ ਬਾਈ ਕਾਂਤੇ ਘਰੋਂ, ਪੁੰਨੂ ਕੋਈ ਕਬੂਤਰਾਂ ਦੇ ਆ ਇਹ। ਇਹ ਕਬੂਤਰੀ ਹਰੀਆਂ ਅੱਖਾਂ ਦੀ ਆ ਬਾਈ।
ਹਾਂ ਬਈ, ਹਰੀਆਂ ਅੱਖਾਂ ਦੀ।
ਆ ਅੱਖ ਦਾ ਸ਼ੌਂਕ ਕਰਾ ਪੁੱਤ, ਜਮਾਂ ਨੇੜੇ। ਓਕੇ ਆ ਨਾ? ਪੱਲੇ ਵੀ ਦਿਖਾ ਦੇ ਯਾਰ, ਹੈਗਾ ਪੱਲੇ ਦਾ। ਲਿਆ ਵੀ ਆ ਦੂਜਾ ਹੀ ਫੜ ਦੋ, ਓਏ ਦੋਵੇਂ ਹੀ ਫੜ ਯਾਰ, ਉਹ ਵੀ ਫੜ।
ਕਬੂਤਰੀ ਹੋਣਾ।
ਹਾਂ, ਜੋੜਾ ਹੀ ਵਿਖਾਉਣੇ ਆ।
ਆ ਮੈਨੂੰ ਫੜਾ।
ਨਹੀਂ, ਛੱਡ ਦੇ ਤੂੰ, ਛੱਡ ਦੇ, ਛੱਡ ਦੇ। ਆ ਬਾਈ ਪੁੰਨੂ ਵਾਲੇ ਕਬੂਤਰ ਕਰੋ ਸ਼ੌਂਕ। ਆ ਹਰੀਆਂ ਅੱਖਾਂ ਦੀ ਕਬੂਤਰੀ ਆ ਬਾਈ, ਆ ਖੱਟੀਆਂ ਵਾਲਾ ਕਬੂਤਰ ਆ। ਇਹ ਵੀ ਹਰੀ ਆ ਵੈਸੇ ਤਾਂ ਹਨਾ ਇਹ।
ਹਾਂ, ਇਹ ਭਾ ਮਾਰਦੀ ਪੀੜੀ ਇਹਦੇ।
ਅੱਖ ਜਮਾ ਨੇੜੇ ਹੋਣਾ। ਇਹ ਬਾਈ ਕਾਂਤੇ ਘਰੋਂ ਆਇਆ ਬਾਈ, ਕਾਂਤਾ ਪੱਖੀ, ਜੋੜਾ ਹੀ ਦਿੱਤਾ ਬਾਈ ਨੇ। ਲੈ ਬਈ ਇਹਦਾ ਹੋ ਗਿਆ।
ਉਹ ਇੱਧਰ ਜਾਣਾ। ਇਹ ਸ਼ਾਖ ਬਈ ਆਪਣੇ ਘਰ ਵਾਲੇ ਆ।
ਪੁਰਾਣੇ ਕਬੂਤਰ ਆ ਇਹ।
ਹਾਂ,
ਇਹ ਸ਼ਾਹ ਅੱਖੇ ਪੁਰਾਣੇ ਕਬੂਤਰ ਆ ਵੀ, ਹਿਸਟਰੀ ਕੋਈ ਇਹਦੀ ਦੱਸ।
ਇਹ ਆਪਣੇ ਸ਼ੁਰੂ ਤੋਂ ਹੀ ਤੁਰੇ ਆਉਂਦੇ ਬਈ, ਸ਼ਾਹ ਅੱਖੇ ਘਰ ਦੇ ਹੀ ਆ, ਦਾਦਿਆਂ ਪੜਦਾਦਿਆਂ ਦੇ ਤੁਰੇ ਆਉਂਦੇ ਆਪਣੇ ਪੱਕੇ ਅੱਖੇ ਦੇ ਘਰ ਦੇ, ਬਿਨ ਦਿੰਦੇ ਨਹੀਂ ਬਈ ਆਪਾਂ ਸ਼ਾਹ ਅੱਖਾਂ ਜੀ ਦੀ।
ਇਹ ਪੁਰਾਣੇ ਕਬੂਤਰ ਆ ਬਈ ਜੱਸੀ ਭਾਂਗਰ ਦੇ।
ਇਹਨਾਂ ਦੇ ਬੱਚੇ ਬੁੱਚੇ ਕਿਵੇਂ ਆ?
ਬੱਚੇ ਬਹੁਤ ਚੰਗੇ ਉੜਦੇ ਬਈ, ਦੂਸਰਾ ਤੀਸਰਾ ਬਹੁਤ ਉੜਦੇ ਆ। ਆਹ ਆਹ ਕਬੂਤਰ ਹੈਗਾ ਆਪਣੇ ਕੋਲ ਤਿੰਨ ਬਾਈਆਂ ਛੱਡਿਆ ਸੀ।
ਇਹਦਾ ਪੱਠਾ
ਹਾਂ, ਇਸੇ ਕਬੂਤਰੀ ਦੇ।
ਉਹੀ ਜਿਹੜਾ ਪੱਕੇ ਤਿੰਨ ਵਾਲੀਆਂ ਕਬੂਤਰ ਆ ਵੀ ਵਿਖਾਉਣੇ ਪੱਠਾ ਇਹਦਾ ਤੇ ਕਰਾਉਣੇ ਸ਼ੌਂਕ ਉਹਦਾ ਹੀ ਬਈ।
ਹਾਂ ਹਾਂ, ਆਹ ਵੀ ਫਿਰ।
ਇਹ ਕੱਢੇਗਾ ਹੁਣ ਖਣੀ ਇਹ? ਰਹਿਣ ਦੇ ਰਹਿਣ ਦੇ ਰਹਿਣ ਦੇ।
ਨਹੀਂ, ਹੁਣ ਤਾਂ ਰੋਕ ਲਿਆ ਇਹ।
ਪਹਿਲਾਂ ਦਾ ਸ਼ੌਂਕ ਕਰਾ ਅੱਖ ਦਾ। ਸ਼ਾਹ ਅੱਖਾਂ ਕਬੂਤਰ ਆ ਬਈ। ਤਿੰਨ ਬਾਜ਼ੀਆਂ ਛੱਡਿਆ, ਦੋ ਜਿੱਤਿਆ ਹਨਾ, ਦੋ ਜਿੱਤਿਆ ਬਈ।
ਹਾਂ, ਦੋ ਜਿੱਤਿਆ, ਪਹਿਲੀ ਹਾਰ ਗਿਆ ਸੀ ਕਮਗਰੀ। ਪਹਿਲੀ ਵਾਰੀ ਇਹ ਚੌਥਾ ਹਾਰ ਗਿਆ ਸੀ ਬਈ ਕਮਗਰੀ। ਬਾਅਦ ਚ ਆਪਾਂ ਛੱਡਦਾ ਸੀ ਇਹ ਖਲਚੀਆਂ, ਉੱਥੇ ਤਿਸਰ ਉੱਡਿਆ ਬਈ। ਤੇਰੀ ਵੀ ਕਬੂਤਰੀ ਦੇ ਨਾਲ ਹੀ ਸੀ।
ਇਹ ਬਈ ਕਮੱਗਰੀ ਛੱਡੀ ਸੀਗੀ ਬਾਜੀ, ਤਿੰਨ ਚੌਥਾ ਬਹਿ ਗਿਆ ਹਨਾ ਇਹ, ਪਹਿਲੀ ਬਾਜੀ ਚੌਥਾ ਬਹਿ ਗਿਆ ਇਹ ਬਈ। ਤੇ ਫੇਰ ਇਹ ਦੂਜੀ ਬਾਜੀ ਛੱਡਿਆ ਖਲਚੀਆਂ, ਤਿੱਸਰ ਦੇ ਬਈ ਤਿੰਨ ਰਹਿ ਗਏ ਸੀ, ਤਿੰਨਾਂ ਨੇ ਸਾਂਝੀ ਕੀਤੀ ਸੀਗੀ।
ਉਹ ਤਿਸਰ ਉੱਡਿਆ ਬਈ। ਬਾਅਦ ਪੱਕੇ ਛੱਡਦਾ ਬਈ
ਬਾਅਦ ਚ ਬਈ ਤੀਜੀ ਬਾਜੀ ਪੱਕੇ ਛੱਡਿਆ ਇਹ, ਫੁੱਲ ਗਰਮੀ ਲੋ ਵਾਲੀ ਬਾਜੀ ਬਈ, ਤੇ ਫਰਿੱਜ ਜਿੱਤਿਆ ਇਹ ਉੱਥੋਂ।
ਗਰਮੀ।
ਭੈਣ ਭਰਾ ਹੀ ਛੱਡੇ ਸੀ ਇਹ ਦੋਵੇਂ ਹੀ, ਤੇ ਦੋਵੇਂ ਹੀ ਜਿੱਤ ਗਏ ਸੀ ਬਈ। ਇੱਕ ਵਾਸ਼ਿੰਗ ਮਸ਼ੀਨ ਕਬੂਤਰੀ ਜਿੱਤੀ, ਇਹ ਫਰਿੱਜ ਜਿੱਤਿਆ ਸੀਗਾ। ਫਰਿੱਜ ਦੇ ਵੀ ਸ਼ੌਂਕ ਕਰਾਵਾਂਗੇ ਬਈ। ਆਉਂਦੀ ਹੈ ਵਧੀਆ, ਓਕੇ ਆ ਨਾ? ਲਿਆ ਬਈ ਫੜ, ਹੋਰ ਕੋਈ ਸ਼ੈ ਕਿਹੜੀ ਆ
ਜਮਾ ਜ਼ੂਮ ਕਰਕੇ ਬਾਅਦ ਚ ਦੇਖੂਗਾ।
ਇਹਦੀ ਦੱਸ ਹਿਸਟਰੀ ਕੀ ਆ ਯਾਰ।
ਇਹ ਬਈ ਬਾਈ ਕੰਮ ਤੇ ਘਰੋਂ ਆਏ ਆ ਬਈ।
ਆਹ ਬਾਈ ਕਾਂਤੇ ਘਰੋਂ ਆਇਆ ਬਾਈ ਖੱਟੀਆਂ ਦਾ। ਇਹ ਕਿਹੜਿਆਂ ਚੋਂ ਆ ਕਿ ਉਸੇ ਨੂੰ ਹੀ ਪਤਾ?
ਇਹ ਬਾਈ ਨੂੰ ਬਾਈ ਨੂੰ ਪਤਾ ਯਾਰ। ਟੱਕਾ ਕਬੂਤਰੀ।
ਇਹ ਨਸਲ ਦਾ ਤਾਂ ਬਾਈ ਨੂੰ ਹੀ ਪਤਾ ਬਈ, ਖੱਟੀਆਂ ਦਾ ਬਾਈ ਕਾਂਤੇ ਘਰੋਂ ਆਇਆ ਪੱਖੀ ਵਾਲਿਆਂ ਦੇ। ਕਬੂਤਰੀ ਵਿਖਾਏ ਦੇ ਨਾਲ ਆ।
ਹਾਂ ਬਈ,
ਇਹ ਜੋੜਾ ਅੱਜ ਬੈਲ ਲੈ ਜਾਣਾ ਬਾਈ, ਮੈਂ ਤਾਂ ਤਰਲਾ ਕੱਢ ਕੇ। ਠੀਕ ਹੈ ਸ਼ੈਰੀ?
ਠੀਕ ਆ ਬਈ।
ਬੜੀ ਆ।
ਬਰੜੀ ਆ, ਆਹ ਬਰੜੀ ਕਬੂਤਰੀ ਆ ਬਾਈ ਖੱਟੀ ਕਾਲੀ ਦੀ। ਇਹ ਬਾਈ ਕਾਂਤੇ ਘਰੋਂ ਜੋੜਾ ਆਇਆ ਬਾਈ ਪੱਖੀ ਵਾਲੇ ਦੇ ਬਾਈ। ਕਰ ਲੈ ਜ਼ੂਮ।
ਜਮਾ ਜ਼ੂਮ।
ਕਢਾਈ ਨਹੀਂ ਬੱਚੇ ਇਹਨਾਂ ਦੇ।
ਘਰੇ ਬੈਠੇ ਬਈ ਆਂਡੇ ਆ।
ਇਹਦੀ ਕੀ ਹਿਸਟਰੀ ਆ?
ਇਹ ਬਈ ਆ ਰਮਣੇ ਬਾਈ ਕੇ ਘਰੋਂ ਲੈਂਦੀ ਭੰਬ ਲੈਂਦੇ ਆ ਕਬੂਤਰੀ।
ਕਬੂਤਰੀ ਆ ਇਹ।
ਹਾਂ, ਕਾਕੇ ਵਾਲਿਆਂ ਦਾ ਬਾਈ ਕਹਿੰਦਾ
ਇਹ ਬਾਈ ਰਾਮਣੇ ਭੰਬੇ ਲੰਡੇ ਕਿਉਂ ਆਈ ਆ ਬਾਈ, ਕਾਕੇ ਵਾਲੇ ਚ ਕਬੂਤਰੀ ਆ ਸ਼ਾਹ ਅੱਖੀ ਬਾਈ। ਇਹ ਵੀ ਬੱਚੇ ਕਢਾਉਣ ਨੂੰ ਲਿਆਂਦੀ ਆ ਐਤਕੀ ਬਾਈ। ਕਢਾਏ ਬੱਚੇ ਇਹਦੇ ਕਿ ਇਹ ਵੀ ਹੁਣ ਹੀ ਲਿਆਂਦੀ ਆ?
ਇਹ ਐਂ ਕਿ ਦੂਸਰਾ ਛੱਡ ਕੇ ਵੇਖਾਂਗੇ, ਕਹਿੰਦੇ ਜਾਂਦੇ ਨਹੀਂ ਉਹਨਾਂ ਵਾਲੇ ਕਾਕੇ ਵਾਲੇ।
ਅੱਛਾ ਅੱਛਾ ਠੀਕ ਆ। ਕਰਾਤੀ ਅੱਖ ਪੁੱਤ ਕੋਲੇ?
ਅੱਖ ਜਮਾ ਕਰਾ ਦੇ।
ਬਸ ਠੀਕ ਆ।
ਉਧਰ ਲੈ ਦਿਖਾਉਣੇ।
ਆਹ ਕਰਾਉਣੇ ਆ ਬਾਈ ਦੂਜੇ ਖੁੱਡੇ ਦਾ ਸ਼ੌਂਕ। ਇਹ ਹੈਗੇ ਆ ਬਈ ਐਤਕੀ ਛੱਡਣ ਵਾਲੇ ਆ ਕਬੂਤਰ। ਇਹ ਕਬੂਤਰਾਂ ਕਬੂਤਰੀਆਂ
ਅੱਠ ਹੀ ਆ।
ਪੱਠੀਆਂ ਬਈ ਇਹ ਐਤਕੀ ਵਾਲੀਆਂ, ਐਤਕੀ ਛੱਡਾਂਗੇ ਬਾਜ਼ੀਆਂ ਤੇ। ਬਾਈ ਇੱਧਰ ਨਾ ਆ ਜੇ ਕੋਈ। ਇਹ ਸ਼ਾਹ ਅੱਖਾਂ ਹੀ ਆ ਸਾਰੀਆਂ ਨਾ ਵਿੱਚ, ਚਿੱਟੀਆਂ ਦੇ ਵੀ ਆ ਪਰ।
ਬਸ ਇੱਕ ਦੋ ਹੀ ਆ, ਚਿੱਟੀਆਂ ਵਾਲੀ ਡੋਰ ਵਾਲੀ ਹੀ ਹੋਈ ਆ।
ਅੱਛਾ, ਆਹ ਚਿੱਟੀਆਂ ਦੀ ਡੋਰ ਵਾਲੀ ਆ ਬਈ। ਆਹ ਲਾਲ ਚੀਨਾ ਜਾਂ ਕਿਵੇਂ ਆ?
ਕਿਹੜਾ ਬਈ?
ਉਹ ਵੀ ਛੱਡਣ ਵਾਲੀ ਆ।
ਹਾਂ ਬਈ, ਉਹ ਛੱਡਣ ਵਾਲੀ ਆ।
ਉਹ ਲਾਲ ਚੀਨੀ ਵੀ ਛੱਡਣ ਵਾਲੀ ਆ ਬਈ। ਯਾਰ ਉਹਦਾ ਤਾਂ ਕਰਾ ਸ਼ੌਂਕ ਮਾੜਾ ਜਿਹਾ ਯਾਰ।
ਕਿਹੜੀ ਆ?
ਆਹ ਲਾਲ ਚੀਨੀ ਦਾ ਬਾਰੀ ਭੇੜ ਦੇ ਪੁੱਤ ਇੱਕ ਵਾਰੀ। ਆ ਲਾਲ ਚੀਨੀ ਦਾ ਕਰੋ ਸ਼ੌਂਕ ਬਈ, ਆਹ ਜਮਾਂ ਹੀ ਮੇਰੀ ਕਬੂਤਰ ਨਾਲ ਦੀ ਆ ਜਿਹੜਾ ਉੱਥੇ ਜਿੱਤਿਆ ਸੀ। ਕਿ ਉਸੇ ਦੀ ਪੱਠੀ ਆ?
ਬਾਲਮਾ।
ਹਾਂ।
ਨਹੀਂ ਨਹੀਂ, ਇਹ ਬਾਈ ਕੰਤੇ ਘਰੋਂ ਆਈ ਆ, ਬਾਈ ਕੰਤੇ ਕਹਿੰਦੇ ਗਜਾਉਣੀ ਹੈ।
ਅੱਛਾ, ਉਹਦੇ ਘਰੋਂ ਹੀ ਆਈ ਆ ਕਿ ਕਢਾਈ ਆ?
ਨਹੀਂ ਨਹੀਂ, ਘਰੋਂ ਹੀ ਆਈ ਆ ਅੱਡੇ ਘਰੋਂ।
ਇਹ ਬਾਈ ਕਾਂਤੇ ਘਰੋਂ ਆਈ ਆ ਪੱਠੀ ਬਈ। ਕੋਈ ਨਹੀਂ, ਕਰਾਂਗੇ ਕੋਸ਼ਿਸ਼ ਫੜਨ ਦੀ, ਜੇ ਫੜੀ ਗਈ ਤਾਂ। ਦੂਜਾ ਪੱਲਾ ਵੀ ਵਿਖਾ। ਇਹ ਕਿਹੜਿਆਂ ਚੋਂ ਆ ਯਾਰ?
ਇਹ ਤਾਂ ਯਾਰ ਬਾਈ ਬਾਈ ਕੰਤੇ ਨੂੰ ਹੀ ਪਤਾ ਕਿਹੜਿਆਂ ਚੋਂ।
ਕਰੋ ਚੈੱਕ ਬਈ ਪੈਰ। ਛੱਡ ਦੇ, ਖੋਲਾ ਬਾਰੀ ਵੱਤ ਖੋਲ ਨਹੀਂ ਦਾ, ਬਾਹਰ ਚ ਹੀ ਖੜੀ। ਪਰ ਇਹ ਕੀ ਆਈਟਮ ਆ? ਇਹ ਵੀ ਪੱਠੀ ਆ।
ਇਹ ਵੀ ਪੱਠੀ ਆ ਬਈ, ਖੱਟੀਆਂ ਅੱਖਾਂ ਦੀ।
ਦੂਜੀ ਅੱਖ ਵੀ ਵਿਖਾ ਮੜੀ। ਖੱਟੀਆਂ ਦੀ ਪੱਠੀ ਆ ਇਹ ਬਈ, ਛੱਡਣ ਵਾਲੀ ਐ ਐਤਕੀ। ਕਰੋ ਪੱਲੇ ਚੈੱਕ ਬਈ। ਇਹ ਨਵੇਂ ਜੋੜੇ ਦੀ ਕਿ ਪਹਿਲਾਂ ਵੀ ਉੱਡੇ ਇਹਨਾਂ ਨਾਲ ਦੇ?
ਇਹ ਐਂ ਕੀ ਲਾਇਆ ਬਈ ਯਾਰ, ਇੱਕ ਹੀ ਜੋੜਾ ਲਾਇਆ ਆਪਾਂ। ਹਾਂ ਤਾਂ ਆਪਾਂ ਨੂੰ ਸ਼ਾਹ ਅੱਖਾਂ ਦਾ ਹੀ ਬੜਾ ਸ਼ੌਂਕ ਆ, ਪਰ ਖੱਟੀਆਂ ਅੱਖਾਂ ਦਾ ਵੀ ਐਤਕੀ ਬਾਈ ਕਿਸੇ ਲਿਹਾਜੀ ਤੋਂ ਲਿਆ ਕੇ ਇੱਕ ਜੋੜਾ ਲਾਇਆ। ਤੇ ਦੋ ਹੀ ਭੈਣਾਂ, ਇੱਕ ਇੱਥੇ ਹੋਰ ਹੋਊਗੀ, ਉਹ ਬੈਠੀ ਛੇਵੇਂ
ਠੀਕ ਆ। ਚਿੱਟੀਆਂ ਦੀ
ਇਹਨੇ ਖੱਟੀਆਂ ਦੀ।
ਉਹ ਵੀ ਫੜ। ਆ ਚੀਕ ਦਾ ਕਿਹੜਾ ਬੱਚਾ ਏ?
ਉਹ ਬੈਠੀ।
ਉਹ ਚੀਕ ਦਾ ਬੱਚਾ ਬਈ, ਉਹ ਮੈਂ ਲੈ ਕੇ ਜਾਊਂਗਾ ਅੱਜ। ਆ ਦੂਜੀ ਪੱਠੀ ਦੀ ਭੈਣ ਹੀ ਆ, ਭੈਣ ਹੀ ਆ ਨਾ ਇਹ।
ਹਾਂ ਬਈ।
ਬਾ ਆਪਣੇ ਕੋਲ ਇਹੀ ਦੋ ਖੱਟੀਆਂ ਅੱਖਾਂ ਦੇ ਬਈ।
ਹੋਰ ਕੋਈ?
ਹੋਰ ਤਾਂ ਬਸ ਸ਼ਾਹ ਅੱਖਾਂ ਹੀ ਆ ਬਈ ਯਾਰ ਆਪਣੇ ਕੋਲ।
ਯਾਰ ਆਹ ਤਾਂ ਪੱਠਾ ਲੱਗਦਾ ਮੈਨੂੰ ਕਿ ਪੱਠੀ ਆ ਇਹ।
ਕਿਹੜਾ ਔਰਲਾ?
ਹਾਂ, ਮੂੰਹ ਜਿਹਾ ਹਲਾਈ ਜਾਂਦੀ ਜਿਹੜੀ ਹੋਵੇ।
ਆਹੋ, ਉਹਦਾ ਜੇ ਝਾੜ ਪਿਆ ਕਰਕੇ ਤਾਂ ਹੀ ਐਂ ਕਰਦੇ।
ਹਾਂ, ਤੀਜੇ ਨੰਬਰ। ਠੀਕ ਆ। ਆਹ ਫੜ ਕੇ ਲਿਆ ਯਾਰ ਟੂਸੇ ਜੀ ਦੇ ਰੰਗੇ ਕਾਲਾ ਤੇ ਲਾਲ ਜਿਹਾ।
ਕਿਹੜੀ ਬਈ?
ਇਹਦੇ ਪੱਲੇ ਚੈੱਕ ਕਰਾਉਣੇ ਆ ਆਪਾਂ ਸਪੈਸ਼ਲ। ਦੂਜਾ ਵੀ ਦਿਖਾ, ਅੱਖਾਂ ਵੀ ਵਿਖਾ ਮੜ ਗਈ। ਸ਼ਾਹ ਅੱਖਾਂ ਹਨਾ, ਬਾ ਠੀਕ ਆ। ਇਹ ਆ ਬਾਈ ਜੱਸੀ ਭਾਂਗਰ ਦੇ ਕਬੂਤਰ, ਕਬੂਤਰੀਆਂ ਪੱਠੀਆਂ।
ਆ ਬਈ ਨਿਕਲ ਲੱਗਿਆ ਗੁੱਡੇ ਤੇ ਲਾਉਣਾ।
ਵਾਹ, ਹਾਂ, ਆਹ ਸਾਡੇ ਨਾਲ ਘੋੜਾ ਆਇਆ ਲੈ।
ਚੱਲੀ ਜਾਂਦਾ। ਤੂੰ ਲਾਇਆ ਓਏ।
ਆ ਜਿਹੜੀ ਬਈ ਫਰਿੱਜ ਜਿੱਤਿਆ ਕਬੂਤਰ ਜਿਹਦੀ ਗੱਲ ਕੀਤੀ ਆਪਾਂ, ਵਿਖਾ ਮੜਾ ਚੱਕ ਪੱਲਾ ਇਹਦਾ ਸੀ, ਪਿੰਡ ਪੱਕੇ ਤੋਂ ਬਈ। ਤੇ ਆਜੋ ਹੋਰ ਵੀ ਵਿਖਾਉਣੇ ਆ ਬਈ ਜਿੱਤੇ ਕਬੂਤਰ।
ਆ ਪੱਖਾ ਜਿੱਤਿਆ ਬਈ ਆਪਾਂ ਆਪਣੇ ਪਿੰਡ ਬਈ,
ਆਹ ਪੱਖਾ ਵੀ ਜਿੱਤਿਆ ਬਈ,
ਪਿੰਡੋਂ ਹੀ ਜਿੱਤਾ।
ਭਾਂਗ
ਇਹ ਪਿੰਡ ਭਾਂਗਰ ਤੋਂ ਹੀ ਜਿੱਤਿਆ ਬਈ। ਆਜੋ ਬਈ ਵਿਖਾਉਣੇ ਹੁਣ ਦੋ ਖੁੱਡੇ ਆਪਾਂ ਤਾਂ ਵਿਖਾਤੇ ਆ ਤੇ ਤਿੰਨ ਖੁੱਡੇ ਥੱਲੇ ਆ ਬਾਈ। ਖੁੱਡੇ ਤਾਂ ਛੇ ਸੱਤ ਪਾਈ ਬੈਠਾ। ਆਹ ਆ ਗਏ ਤੀਜੇ ਖੁੱਡੇ ਚ ਅਸੀਂ ਬਾਈ,
ਉੱਡਣ ਵਾਲੇ ਪੱਠੇ
ਉੱਡਣ ਵਾਲੇ ਪੱਠੇ ਆ ਇਹ ਬਾਈ।
ਆਹ ਖੇ ਸਾਰੇ ਆਪਣੇ।
ਆਹ ਤੀਜਾ ਖੁੱਡਾ ਹੀ ਤੇ ਆਹ ਚੌਥਾ ਖੁੱਡਾ ਵਿਖਾਉਣ ਲੱਗਿਆ ਬਈ। ਇਹਦੇ 'ਚ ਕੀ ਆ?
ਇਹ ਵੱਡੇ ਕਬੂਤਰ ਆ ਬਈ ਯਾਰ।
ਇਹਦੇ 'ਚ ਵੱਡੇ ਕਬੂਤਰ ਆ ਬਾਈ। ਇਹ ਵਿਖਾਉਣ ਵਾਲੇ ਹੈਗੇ ਇਹਨਾਂ 'ਚ ਕਿ ਨਹੀਂ? ਕੀ ਹਿਸਟਰੀ ਆ ਬਾਈ?
ਹੈਗੇ ਆ ਦੋ ਤਿੰਨ।
ਇਹ ਛੱਡਿਆ ਬਾਜੀ ਤੇ ਕਿਤੇ ਕਿ ਨਹੀਂ?
ਹਾਂ ਬਈ, ਇਹ ਛੱਡੇ, ਇਹ ਸਿਆਦੀ ਛੱਡਿਆ ਜੀ ਬਈ ਆਪਣੇ ਇੱਥੇ ਨੇੜੇ ਹੀ।
ਇਹ ਸਯਾਦੀ ਛੱਡਿਆ ਸੀ ਬਾਜੀ ਤੇ ਬਈ। ਦੂਜੀ ਅੱਖ ਵੀ ਵਿਖਾ ਦੇ ਮੜੀ, ਦੂਜੀ ਅੱਖ ਵਿਖਾ। ਸ਼ਾਹ ਅੱਖਾਂ ਪੱਠਾ ਬਈ, ਪਿਛਲੇ ਸਾਲ ਵਾਲਾ। ਕੀ ਬਣਿਆ ਸੀ ਆ, ਕੀ ਰਿਜ਼ਲਟ ਸੀ ਇਹਦਾ?
ਟਾਈਮ ਕਰ ਗਏ ਯਾਰ ਬਈ ਸੋਲਾਂ ਸਤਾਰਾਂ ਕਬੂਤਰ।
ਇਹ ਸੋਲਾਂ ਸਤਾਰਾਂ ਕਬੂਤਰ ਬਈ ਟਾਈਮ ਕਰਕੇ ਹੀ ਜਿੱਤਿਆ ਇਹ ਵੀ ਕਬੂਤਰ।
ਆਪਣਾ ਵੀ ਜਿੱਤਿਆ ਬਈ।
ਉਹਦੇ ਤੁਸੀਂ ਵੀ ਛੱਡਿਆ ਜੀ।
ਵਾਹ,
Vicky Bhanger ਦਾ
ਹੋਰ ਆਪਾਂ ਮਤਲਬ ਉਹ ਜਿਹੜੀ ਥਾਰ ਜਿੱਤੀ ਉਹਦੇ ਕਰਕੇ ਆਉਣਾ। ਆਹ ਕਿਹੜੀ ਕੀ ਹਿਸਟਰੀ ਹੈ ਇਹਦੀ?
ਤੇ ਬਈ ਸੰਧਵਾਂ ਛੱਡਿਆ ਸੀ, ਸੰਧਵਾਂ ਆ ਜਿਹੜੀ ਕੋਟ।
ਇਹ ਸੰਧਵਾਂ ਛੱਡਿਆ ਸੀ ਬਾਈ ਕੋਟ ਕੋਲੇ। ਕਿਵੇਂ ਕੀ ਰਿਜ਼ਲਟ ਸੀ ਇਹਦਾ ਬਈ?
ਉੱਥੇ ਕਬੂਤਰ ਅੱਠਾਂ ਘੰਟੇ ਟਾਈਮ ਕੀਤਾ ਸੀ ਬਈ ਉਹਦੇ।
ਉੱਥੇ ਵੀ ਟਾਈਮ ਕੀਤਾ ਸੀ ਅੱਠਾਂ ਨੇ ਬਾਈ।
ਹੂੰ।
ਜਿਹੜੇ ਪਿਛਲੇ ਸਾਲ ਯਾਰ ਜਿੱਤੇ ਦੂਸਰਾਂ ਦੇ ਸਰਾਉ ਕਿੱਧਰ ਆ? ਇੱਧਰ ਹੀ ਹੈ ਕਿ ਉੱਧਰ ਆ?
ਉਹ ਤਾਂ ਕਬੂਤਰਾਂ ਵੀ ਹੈਗੀਆਂ ਬਈ ਯਾਰ।
ਕਬੂਤਰੀਆਂ ਹੋਰ ਇੱਧਰ ਹੈਗਾ ਕੋਈ?
ਹੂੰ। ਇਹ ਆ ਵੇਖਣਾ ਪੈਣਾ ਗੌਰ ਨਾਲ ਯਾਰ। ਆਹ ਲਾਲ ਸਰਾਇਆ ਆਪਣਾ ਡੋਰ ਤੇ ਰੱਖਿਆ ਹੋਇਆ ਬਈ।
ਆਹ ਡੋਰੀ ਵਾਲਾ ਬਾਈ ਕਬੂਤਰ, ਤਾਂ ਕਬੂਤਰੀ ਸੀ ਡੋਰੀ ਵਾਲੀ, ਇੱਕ ਕਬੂਤਰ ਰੱਖਿਆ ਹੋਇਆ ਡੋਰੀ ਵਾਲਾ। ਬਾਕੀ ਸ਼ਾਹ ਅੱਖੀ ਆ ਬਾਈ, ਕਰੋ ਚੈੱਕ। ਬਾਕੀ ਵੀਡੀਓ ਆਪਣੀ ਬਾਈ ਥੋੜੀ ਜਿਹੀ ਲੰਮੀ ਹੋ ਜਾਣੀ ਹੈ, ਦੋ ਪਾਰਟ ਬਣਾਵਾਂਗੇ ਤੇ ਸਾਰੇ ਭਰਾ ਜ਼ਰੂਰ ਦੇਖਿਓ।
ਇੱਥੇ ਇੱਥੇ ਦਿਖਾ ਦਾਂਗਾ।
ਓਏ ਆਹ ਕਿਵੇਂ ਲੱਗੂ?
ਲਾ ਦੇ ਯਾਰ।
ਆ ਗਿਆ ਆਪਾਂ ਬਾਈ ਪੰਜਵੇਂ ਖੁੱਡੇ ਨੂੰ, ਪੈਣ ਲੱਗਿਆ ਟੁੱਟ ਕੇ। ਸਹੀ ਗੱਲ ਆ, ਖੁੱਲਦੀ ਤਾਂ ਵੇਖੀ ਦੀ ਹੁੰਦੀ ਆ। ਇੱਧਰ ਤਾਂ ਥੋੜੇ ਹੀ ਆ ਹਨਾ। ਇਹ
ਥੋੜ੍ਹੀ ਆ ਬਈ ਕਬੂਤਰਾਂ ਅੱਗੇ ਘਰ ਆਣਾ ਆਪਣੇ ਕੋਲ ਸਾਖ ਨਹੀਂ।
ਇਹ ਕਬੂਤਰੀਆਂ ਵੱਡੀਆਂ
ਇਹ ਰੋਕਣਾ ਨਾ ਯਾਰ ਐਤਕੀ ਇਹਦੀਆਂ ਬਾਜੀਆਂ ਬੂਜੀਆਂ।
ਆਹ ਵਿਖਾਉਣ ਲੱਗਿਆ ਆਪਾਂ ਕਬੂਤਰੀਆਂ ਬਾਈ, ਬਾਜ਼ੀਆਂ ਜਿੱਤੀਆਂ ਹੋਈਆਂ, ਦੂਸਰਾ ਤੀਸਰਾ ਕਹਿਰਾਂ ਵੀ ਜਿੱਤ ਗਏ ਇਹਨਾਂ 'ਚ, ਤੇ ਇੱਕ ਦੋ ਕਬੂਤਰੀਆਂ ਹਾਰ ਵੀ ਗਈਆਂ ਬਾਈ। ਦਿਖਾਉਣੇ ਆ ਬਾਈ, ਦਿਖਾ ਕਬੂਤਰੀ ਵਿਖਾ ਕਿਹੜੀ ਜਿੱਤੀ ਆਪਣੀ ਇਹਨਾਂ 'ਚ ਬਾਰੀ।